ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਫੁੱਲ ਗੋਭੀ ਅੱਜ ਬਾਰੇ ਗੱਲਬਾਤ ਕਰਦੇ ਹਾਂ ਜੀ। ਹਾਈਬ੍ਰਿਡ ਫੁੱਲ ਗੋਭੀ ਆਪਣੇ ਦੇਖੋ ਇੱਧਰ ਲੱਗੀ ਹੋਈ ਆ, ਬੈੱਡਾਂ ਦੇ ਉੱਤੇ ਅਸੀਂ ਕਾਸ਼ਤ ਕੀਤੀ ਹੈ ਜੀ ਇਹਦੀ। ਇਹਦੇ 'ਚ ਕੁਝ ਬੈਨੀਫਿਟ ਵੀ ਹੈਗੇ ਆ ਸਾਨੂੰ, ਕਿਉਂਕਿ ਸਾਡੇ ਖੇਤਾਂ ਦਾ ਹਿਸਾਬ ਸਾਨੂੰ ਹੁਣ ਆ ਗਿਆ ਕਿ ਕਿਹੜੇ ਖੇਤ ਦੇ ਕਿਹੜੇ ਤਰੀਕੇ ਨਾਲ ਬਿਜਾਈ ਕਰੀਏ ਤਾਂ ਸਾਨੂੰ ਉਹਦਾ ਬੈਨੀਫਿਟ ਰਹਿ ਸਕਦਾ। ਇਹ ਹਾਈਬ੍ਰਿਡ ਵਰਾਇਟੀਆਂ ਜੀ, ਦੇਸੀ ਵਰਾਇਟੀਆਂ ਦੀ ਅਸੀਂ ਬਿਜਾਈ ਬਹੁਤ ਘੱਟ ਕਰਦੇ ਹਾਂ। ਅਤੇ ਗੋਭੀਆਂ ਦੀ ਪਨੀਰੀ ਵੀ ਆਪਣੇ ਫਾਰਮ 'ਤੇ ਲਗਭਗ ਜਿਹੜਾ ਜੀ ਅਕਤੂਬਰ ਦੇ ਮਹੀਨੇ 'ਚ ਦਸ ਤਰੀਕ ਦੇ ਨੇੜੇ ਬਣੇ ਹਾਈਬ੍ਰਿਡ ਪਨੀਰੀਆਂ ਸਾਰੀਆਂ ਤਿਆਰ ਹੋ ਜਾਣਗੀਆਂ। ਗੋਭੀ, ਬੰਦ ਗੋਭੀ, ਬਰੋਕਲੀ, ਉਹ 'ਚ ਹਰੀ ਮਿਰਚ, ਟਮਾਟਰ ਜਾਂ ਪਿਆਜ਼, ਕਿਸੇ ਨੂੰ ਵੀ ਚਾਹੀਦੀ ਹੋਵੇ ਤਾਂ ਸਾਡੇ ਫਾਰਮ ਵਾਲੇ ਨੰਬਰ 'ਤੇ ਸੰਪਰਕ ਕਰਕੇ ਪਨੀਰੀਆਂ ਵੀ ਖਰੀਦ ਸਕਦਾ ਹੈ ਜੀ। ਗੋਭੀ ਬਾਰੇ ਗੱਲਬਾਤ ਕਰਾਂਗੇ, ਵਿਦ ਵਰਾਇਟੀ ਗੱਲਬਾਤ ਕਰਾਂਗੇ ਜੀ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਜਿੰਨਾ ਚਿਰ ਸਾਨੂੰ ਵਰਾਇਟੀਆਂ ਬਾਰੇ ਨੌਲੇਜ ਨਹੀਂ ਹੈਗੀ, ਓਨਾ ਚਿਰ ਅਸੀਂ ਇਸ 'ਚ ਫੇਲ ਹੀ ਫੇਲ ਹਾਂ ਜੀ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਜ਼ਿਆਦੀਆਂ ਵਰਾਇਟੀਆਂ ਆ ਰਹੀਆਂ, ਤਾਂ ਸਾਰੀਆਂ ਵਰਾਇਟੀਆਂ ਕਾਮਯਾਬ ਨਹੀਂ ਹੁੰਦੀਆਂ ਅਤੇ ਸਾਰੀਆਂ ਮਾੜੀਆਂ ਵੀ ਨਹੀਂ ਅਤੇ ਸਾਰੀਆਂ ਚੰਗੀਆਂ ਵੀ ਨਹੀਂ। ਆਪਾਂ ਉਹਨਾਂ ਵਰਾਇਟੀਆਂ ਬਾਰੇ ਗੱਲਬਾਤ ਕਰਾਂਗੇ ਜਿਹੜੀਆਂ ਵਰਾਇਟੀਆਂ ਅਸੀਂ ਆਪਣੇ ਫਾਰਮ 'ਤੇ ਲਾਉਂਦੇ ਹਾਂ ਜੀ। ਅਕਤੂਬਰ, ਨਵੰਬਰ ਅਤੇ ਦਸੰਬਰ, ਇਹਨਾਂ ਮਹੀਨਿਆਂ ਦੇ ਵਿੱਚ ਜਿਹੜੀਆਂ ਅਸੀਂ ਵਰਾਇਟੀਆਂ ਲਾਵਾਂਗੇ, ਹੈ ਨਾ। ਅਕਤੂਬਰ ਨਵੰਬਰ ਬਾਰੇ ਗੱਲਬਾਤ ਕਰਾਂਗੇ, ਦਸੰਬਰ ਬਾਰੇ ਆਪਾਂ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਗੋਭੀ, ਫੁੱਲ ਗੋਭੀ ਤੇ ਵੀਡੀਓ ਆਊਗੀ, ਇਸ ਤੋਂ ਬਾਅਦ ਬਰੋਕਲੀ ਤੇ ਬੰਦ ਗੋਭੀ ਬਾਰੇ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਹੁਣ ਬੈੱਡਾਂ ਤੇ ਜਿਹੜੀ ਕਾਸ਼ਤ ਕੀਤੀ ਆ, ਇਹਦੇ ਕੀ ਕੀ ਫਾਇਦੇ, ਕੀ ਕੀ ਨੁਕਸਾਨ ਹੈ, ਕਿਹੜੇ ਤਰੀਕੇ ਨਾਲ ਕਾਸ਼ਤ ਕੀਤੀ ਆ, ਕਿਹੜੇ ਤਰੀਕੇ ਨਾਲ ਅਸੀਂ ਲਾਈ ਆ, ਉਹ ਤੁਹਾਨੂੰ ਮੈਂ ਸਾਰੀ ਵੀਡੀਓ ਦੇ ਵਿੱਚ ਦਿਖਾਉਣਾ। ਵੀਡੀਓ ਪੂਰੀ ਦੇਖਿਓ। ਜੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਜੇ ਘਰੇਲੂ ਬਗੀਚੀ ਲਈ, ਕਿਚਨ ਗਾਰਡਨਿੰਗ ਲਈ ਤੁਸੀਂ ਬੀਜ ਮੰਗਾਉਣਾ ਚਾਹੁੰਦੇ ਹੋ ਤਾਂ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਨੰਬਰ ਸਾਡਾ ਡਿਸਪਲੇ ਤੇ ਆ ਰਿਹਾ। ਪੂਰੇ ਦਾ ਪੂਰਾ ਬੀਜਾਂ ਦਾ ਪੈਕੇਟ, ਜਿਹੜੀ ਕਿੱਟ ਹੈ, ਉਹ ਤੁਹਾਡੇ ਘਰ ਡਾਕ ਰਾਹੀਂ ਭੇਜ ਦਿੱਤੀ ਜਾਏਗੀ। ਉਹਦੇ ਬਾਰੇ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੈ ਤਾਂ WhatsApp ਤੇ ਮੈਸੇਜ ਕਰਕੇ ਸਾਡੇ ਫਾਰਮ ਵਾਲੇ ਨੰਬਰ ਤੋਂ ਤੁਸੀਂ ਇਨਫੋਰਮੇਸ਼ਨ ਉਹਦੇ ਬਾਰੇ ਲੈ ਸਕਦੇ ਹੋ। ਫੁੱਲ ਗੋਭੀ ਦੇਖੋ ਜੀ, ਇਹ ਹਾਈਬ੍ਰਿਡ ਵਰਾਇਟੀ ਹੈ ਜੀ। ਇਹਦੇ 'ਚ ਦੋ ਤਿੰਨ ਵਰਾਇਟੀਆਂ ਆਪਣੇ ਕੋਲ ਲੱਗੀਆਂ ਹੋਈਆਂ ਜੀ ਅਤੇ ਬੈੱਡਾਂ ਦੇ ਉੱਤੇ ਅਸੀਂ ਕਾਸ਼ਤ ਕੀਤੀ ਹੈ। ਸਭ ਤੋਂ ਪਹਿਲਾਂ ਬੈੱਡਾਂ ਦੇ ਉੱਤੇ ਲਵਾਈ ਕਰਨ ਬਾਰੇ ਮੈਂ ਤੁਹਾਨੂੰ ਇਹ ਜਾਣਕਾਰੀ ਦਿੰਦਾ ਕਿ ਲਾਉਣ ਦਾ ਸਾਡਾ ਕਾਰਨ, ਮਕਸਦ ਬੈੱਡਾਂ ਦੇ ਉੱਤੇ ਕੀ ਹੈ। ਕਿਉਂਕਿ ਸਾਡੇ ਇਹਨਾਂ ਖੇਤਾਂ ਦੇ ਵਿੱਚ ਝੋਨਾ ਨਾ ਲੱਗਣ ਕਾਰਨ ਨਦੀਨ ਦੀ ਸਮੱਸਿਆ ਬਹੁਤ ਜ਼ਿਆਦਾ ਹੈਗੀ। ਨਦੀਨ ਬਹੁਤ ਜ਼ਿਆਦਾ ਹੋਣ ਕਾਰਨ ਅਸੀਂ ਜਦੋਂ ਬੈੱਡਾਂ 'ਤੇ ਕਾਸ਼ਤ ਕਰਦੇ ਹਾਂ ਤਾਂ ਇਹ ਵਾਲੀ ਜਗ੍ਹਾ ਜਿਹੜੀ ਸੈਂਟਰ 'ਤੇ ਆ, ਇਹਦੇ ਵਿੱਚ ਸਾਡਾ ਨਦੀਨ ਜਿਹੜਾ ਘੱਟ ਉੱਗਦਾ ਅਤੇ ਖੇਲਾਂ ਲਗਭਗ ਓਨੀਆਂ ਹੀ ਨਿਕਲਦੀਆਂ ਨੇ ਜੀ। ਅਸੀਂ ਇਹ 'ਚ ਸਾਡੇ ਜੇ ਆਪਾਂ ਮਟਰ ਵਾਲੀ ਮਸ਼ੀਨ ਦੇ ਨਾਲ ਖੇਲਾਂ ਕੱਢ ਕੇ ਲਾਉਂਦੇ ਹਾਂ ਤਾਂ ਆਪਣੇ ਪਚਾਸੀ ਖੇਲਾਂ ਨਿਕਲਦੀਆਂ ਜਾਂ ਨੱਬੇ ਖੇਲਾਂ ਨਿਕਲਦੀਆਂ, ਤਾਂ ਜੇ ਇਹ ਅਸੀਂ ਬੈੱਡ ਕੱਢਦੇ ਹਾਂ ਤਾਂ ਸਾਡੇ ਬਤਾਲੀ ਬੈੱਡ ਨਿਕਲਦੇ ਆ, ਤਾਂ ਲਗਭਗ ਚੁਰਾਸੀ ਖੇਲਾਂ ਸਾਡੀਆਂ ਹੋ ਗਈਆਂ, ਮਤਲਬ ਚੁਰਾਸੀ ਲਾਈਨਾਂ ਸਾਡੀਆਂ ਗੋਭੀ ਦੀਆਂ ਲੱਗਣਗੀਆਂ। ਅਤੇ ਇਹ ਦੇਖ ਲਓ ਜੀ ਤੁਸੀਂ, ਗੋਭੀ ਲੱਗੀ ਹੈ, ਹੁਣ ਇਹਨੂੰ ਪਾਣੀ ਲੱਗਣ ਵਾਲਾ ਜੀ। ਅੱਜ ਇਹਨੂੰ ਯੂਰੀਆ ਖਾਦ ਦੇ ਕੇ ਆਪਾਂ ਇਹਦੇ ਪਿੱਛੋਂ ਪਾਣੀ ਲਾਵਾਂਗੇ। ਅਤੇ ਇਹ ਅਸੀਂ ਇਹ ਬੈੱਡਾਂ 'ਤੇ ਤਾਂ ਲਾਉਂਦੇ ਹਾਂ ਕਿ ਇਹਦੇ ਉੱਤੇ ਛੋਟਾ ਰੂਟਾਵੇਟਰ ਜਿਹੜਾ ਆਪਣਾ ਹੱਥ ਮੈਨੂਅਲ ਹੁੰਦਾ, ਜਿਹੜਾ ਫੁੱਟ ਸਵਾ ਫੁੱਟ ਵਾਲਾ, ਉਹ ਚੱਲ ਜਾਂਦੇ। ਉਹ ਆਪਾਂ ਇਸ ਜਗ੍ਹਾ 'ਤੇ ਵੀ ਰੂਟਾਵੇਟਰ ਚਲਾ ਦਾਂਗੇ, ਤਾਂ ਇਹਨਾਂ ਜਗ੍ਹਾ 'ਤੇ ਵੀ ਆਪਾਂ ਅਗਲੇ ਵੱਤਰ 'ਚ ਪਾਣੀ ਦੇ 'ਚ ਰੂਟਾਵੇਟਰ ਚਲਾ ਕੇ ਅਤੇ ਇਸ ਤੋਂ ਬਾਅਦ ਇਹਨੂੰ ਮਿੱਟੀ ਚੜ੍ਹਾ ਦਾਂਗੇ ਜੀ। ਹੁਣ ਆਪਾਂ ਗੋਭੀ ਦੀ ਲਵਾਈ ਬਾਰੇ ਗੱਲਬਾਤ ਕਰਦੇ ਹਾਂ। ਸ਼ੁਰੂ ਕਰਦੇ ਹਾਂ ਜੀ ਵਰਾਇਟੀਆਂ ਤੋਂ।
ਅਕਤੂਬਰ ਅਤੇ ਨਵੰਬਰ ਦੇ ਮਹੀਨੇ ਦੀ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਮਹੀਨਿਆਂ 'ਚ ਅਸੀਂ ਆਪਣੇ ਫਾਰਮ ਦੇ ਉੱਤੇ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਦੀ ਪਨੀਰੀ ਜਿਹੜੀ ਸੇਲ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਉਸ ਬਾਰੇ ਗੱਲਬਾਤ ਕਰਦੇ ਹਾਂ। ਤੇ ਇਸ ਤੋਂ ਪਹਿਲਾਂ ਸੈਮੀਨਸ ਦੀ ਬਹੱਤਰ ਸੌ ਨੌ ਆ ਗਈ ਜਾਂ ਬੀਜੋ ਕੰਪਨੀ ਦੀਆਂ ਇੱਕ ਦੋ ਵੈਰਾਈਟੀਆਂ ਵੀ ਚੰਗੀਆਂ ਇੰਪੋਰਟਡ ਆਉਂਦੀਆਂ ਨੀਦਰਲੈਂਡ ਦੀਆਂ, ਉਹ ਵੀ ਅਸੀਂ ਟਰਾਇਲ ਕਰ ਰਹੇ ਹਾਂ। ਵੈਸੇ ਬਹੱਤਰ ਸੌ ਨੌ ਵੈਰਾਈਟੀ ਜਿਹੜੀ ਹੈ ਜੀ ਸੈਮੀਨਸ ਕੰਪਨੀ ਦੀ, ਉਹ ਸੇਲ ਕਰਦੇ ਹਾਂ ਜੀ। ਹੁਣ ਇਸ ਤੋਂ ਬਾਅਦ ਦੇਖੋ ਜੀ, ਇਸ ਤੋਂ ਬਾਅਦ ਵਾਲਾ ਜਿਹੜਾ ਬਿਆੜਾ ਚੱਲਣਾ ਹੈ ਜੀ, ਉਹਦੇ 'ਚ ਆਪਾਂ ਸੈਮੀਨਸ ਕੰਪਨੀ ਦੀ ਫੋਰਟਾਲੀਜਾ ਜਿਹੜੀ ਥੋੜ੍ਹਾ ਜਿਹਾ ਲੌਂਗ ਟਰਮ ਵਾਲੀ ਵੈਰਾਈਟੀ ਆ, ਬਟ ਕੁਆਲਿਟੀ ਬਹੁਤ ਸ਼ਾਨਦਾਰ ਆ, ਉਹ ਵੇਚਾਂਗੇ। ਜਾਂ ਜੇ ਤੁਸੀਂ ਲਾਉਣੀ ਹੋਏ ਤਾਂ ਅਕਤੂਬਰ ਨਵੰਬਰ 'ਚ ਉਹ ਲਾ ਸਕਦੇ ਹੋ। ਨੋਬਲ ਆਪਣੇ ਅਨੀਤਾ ਵੈਰਾਈਟੀ ਦਿੰਦੀ ਆ ਜੀ, ਨੌਨਜੂ ਸ਼ਲਾਖਾ ਵੈਰਾਈਟੀ ਦਿੰਦੀ ਆ, ਨਾਮਧਾਰੀ ਦੀਆਂ ਵੀ ਕੁਝ ਵੈਰਾਈਟੀਆਂ ਆਉਂਦੀਆਂ ਨੇ ਅਤੇ ਕਲੋਜ਼ ਵੀ ਵੈਰਾਈਟੀਆਂ ਚੰਗੀਆਂ ਦਿੰਦੀ ਹੈ ਜੀ। ਪਰ ਫਿਲਹਾਲ ਅਸੀਂ ਆਪਣੇ ਫਾਰਮ 'ਤੇ ਤਿੰਨ ਵੈਰਾਈਟੀਆਂ ਜਿਹੜੀਆਂ ਸੇਲ ਕਰ ਰਹੇ ਹਾਂ ਜੀ, ਨੋਬਲ ਦੀ ਅਨੀਤਾ, ਨੌਨਜੂ ਦੀ ਸ਼ਲਾਖਾ ਅਤੇ ਸੈਮੀਨਸ ਦੀ ਫੋਰਟਾਲੀਜਾ। ਇਹ ਤਿੰਨ ਵੈਰਾਈਟੀਆਂ ਦੀ ਪਨੀਰੀ ਆਪਾਂ ਸੇਲ ਕਰਾਂਗੇ ਅਤੇ ਲਗਭਗ ਦਸ ਅਕਤੂਬਰ ਤੋਂ ਆਪਣੀ ਜਿਹੜੀ ਪਨੀਰੀ ਆ ਜਿਹੜੀ ਸੇਲ ਕਰਨੀ ਆਪਾਂ ਸ਼ੁਰੂ ਕਰ ਦਾਂਗੇ। ਹੁਣ ਦੇਖੋ ਜੀ, ਜੇ ਤੁਸੀਂ ਲਾਉਣਾ ਚਾਹੋ ਤਾਂ ਇਹਨਾਂ ਤਿੰਨਾਂ ਵੈਰਾਈਟੀਆਂ 'ਚੋਂ ਕੋਈ ਵੈਰਾਈਟੀ ਲਾ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ, ਨਾ ਇਹ ਰਿਕਮੈਂਡੇਸ਼ਨ ਹੈ, ਇਹ ਸਿਰਫ ਐਜੂਕੇਸ਼ਨ ਪਰਪਸ ਲਈ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਨੌਲੇਜ ਦੇ ਰਹੇ ਹਾਂ ਜੀ। ਦੇਖੋ ਹੁਣ ਲਵਾਈ ਦਾ ਤਰੀਕਾ ਦੇਖੋ ਜੀ, ਇਸ ਤਰੀਕੇ ਤੋਂ ਆਪਾਂ ਦੋ ਫੁੱਟ ਦੀ ਦੂਰੀ ਰੱਖੀ ਹੈ ਜੀ ਅਤੇ ਪਲਾਂਟ ਤੋਂ ਪਲਾਂਟ ਆਪਾਂ ਨੌ ਇੰਚ ਦੀ ਦੂਰੀ ਰੱਖੀ ਹੈ, ਠੀਕ ਹੈ ਜੀ। ਇਹਦੇ ਨਾਲ ਇੱਕੀ ਹਜ਼ਾਰ ਸੱਤ ਸੌ ਦੇ ਕਰੀਬ ਸਮਥਿੰਗ ਪਲਾਂਟ ਆਪਣਾ ਪ੍ਰਤੀ ਏਕੜ ਲੱਗ ਜਾਂਦਾ। ਇਹ ਆਪਣੀ ਟਰੇਆਂ ਵਾਲੀ ਪਨੀਰੀ ਜੀ, ਆਪਾਂ ਨੂੰ ਟਰੇ ਦੇ ਵਿੱਚ ਹਾਈਬ੍ਰਿਡ ਗੋਭੀ ਦੀ ਪਨੀਰੀ ਤਿਆਰ ਕੀਤੀ ਸੀ। ਇਹਦੇ 'ਚ ਆਪਣੇ ਕੋਲ ਸੈਮੀਨਸ ਕੰਪਨੀ ਦੀ ਬਹੱਤਰ ਸੌ ਨੌ ਵੈਰਾਈਟੀ ਹੈ ਅਤੇ ਇਹਦੇ ਨਾਲ ਆਪਣੇ ਕੋਲ ਬੀਜੋ ਕੰਪਨੀ ਦੀ ਇੱਕ ਵੈਰਾਈਟੀ ਹੈ ਜੀ, ਉਹ ਆਪਣੇ ਕੋਲ ਅੰਡਰ ਟਰਾਇਲ ਹੈ। ਖੇਤ ਦੀ ਤਿਆਰੀ ਵੇਲੇ ਜੇ ਤੁਸੀਂ ਗੋਭੀ ਲਾਉਣੀ ਹੈ ਤਾਂ ਖੇਤ ਦੀ ਤਿਆਰੀ ਵੇਲੇ ਘੱਟ ਤੋਂ ਘੱਟ ਇੱਕ ਤੋਂ ਦੋ ਬੈਗ ਡੀ ਏ ਪੀ ਦੀ ਜ਼ਰੂਰਤ ਹੈ। ਇੱਕ ਬੈਗ ਤਾਂ ਕੰਪਲਸਰੀ ਹੈ, ਜੇ ਦੋ ਪਾ ਸਕਦੇ ਹੋ ਤਾਂ ਦੋ ਵੈਲ ਐਂਡ ਗੁੱਡ ਹੈ। ਵੈਸੇ ਇਹ ਡਿਸੀਜਨ ਮਿੱਟੀ ਟੈਸਟ ਕਰਾ ਕੇ ਉਹਦੇ ਅਕੋਰਡਿੰਗ ਲੈਣਾ ਚਾਹੀਦਾ। ਅਤੇ ਗੋਭੀ ਦੀ ਬਿਜਾਈ ਜ਼ਰੂਰੀ ਨਹੀਂ ਕਿ ਤੁਸੀਂ ਬੈੱਡਾਂ 'ਤੇ ਹੀ ਕਰਨੀ, ਤੁਸੀਂ ਖੇਲਾਂ ਦੇ ਉੱਪਰ ਵੀ ਬਿਜਾਈ ਕਰ ਸਕਦੇ ਹੋ, ਉਹਦੇ 'ਚ ਕੋਈ ਦਿੱਕਤ ਵਾਲੀ ਗੱਲ ਜਿਹੜੀ ਨਹੀਂ ਹੈਗੀ। ਮਟਰਾਂ ਵਾਲੀ ਖੇਲ ਦੇ ਉੱਪਰ ਤੁਸੀਂ ਆਰਾਮ ਨਾਲ ਬਿਜਾਈ ਇਹਦੀ ਕਰ ਸਕਦੇ ਹੋ। ਅਤੇ ਪੋਲੀਸਲਫੇਟ ਜਿਹੜਾ ਤੁਸੀਂ ਜ਼ਰੂਰ ਪਾ ਦਿਓ ਜੀ, ਉਹ 'ਚ ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ, ਸਲਫਰ ਚਾਰ ਤੱਤ ਤੁਹਾਨੂੰ ਮਿਲ ਜਾਣਗੇ। ਦੋ ਤੁਹਾਡੇ ਆਪਣੇ ਉਹਦੇ ਵਿੱਚ ਹੋ ਗਏ ਡੀ ਏ ਪੀ ਦੇ ਵਿੱਚ ਹੋ ਗਏ, ਤੁਹਾਡੇ ਮਾਈਕ ਜਿਹੜੇ ਛੇ ਐਲੀਮੈਂਟ ਆ ਪਹਿਲੇ ਛੇ ਪੂਰੇ ਹੋ ਗਏ, ਜਿਹੜੇ ਮਾਈਕਰੋ ਨਿਊਟਰੈਂਟ ਬਚਣਗੇ ਉਹ ਆਪਾਂ ਸਪਰੇਅ ਦੇ ਰੂਪ ਦੇ ਵਿੱਚ ਪੂਰੇ ਕਰ ਲਾਂਗੇ। ਅਤੇ ਜੇ ਤੁਸੀਂ ਪੋਲੀਸਲਫੇਟ ਨਹੀਂ ਪਾਉਣੀ ਜਾਂ ਤੁਹਾਡੇ ਏਰੀਏ 'ਚ ਨਹੀਂ ਮਿਲਦੀ ਤਾਂ ਤੁਸੀਂ ਪੋਟਾਸ਼ ਪਾ ਕੇ ਉਹਦੇ ਨਾਲ ਜਿਹੜੀ ਕੈਲਸ਼ੀਅਮ ਨਾਈਟ੍ਰੇਟ ਉਹ ਐਡ ਕਰ ਸਕਦੇ ਹੋ। ਜੇ ਤੁਸੀਂ ਫਿਲਹਾਲ ਖਿਲ ਸਿਰਫ ਡੀ ਏ ਪੀ ਪਾ ਕੇ ਬਿਜਾਈ ਕਰ ਦਿੱਤੀ ਹੈ ਜਾਂ ਕਰਨੀ ਚਾਹੁੰਦੇ ਹੋ ਤਾਂ ਉਸ ਤੋਂ ਬਾਅਦ ਇਹ ਮਿੱਟੀ ਲਾਉਣ ਵੇਲੇ, ਜਦੋਂ ਹੁਣ ਆਪਾਂ ਇਹਨੂੰ ਮਿੱਟੀ ਲਗਾਵਾਂਗੇ, ਮਿੱਟੀ ਲਾਉਣ ਵੇਲੇ ਇਹਨਾਂ ਸਾਰੀਆਂ ਖਾਦਾਂ ਦੀ ਵਰਤੋਂ ਜਿਹੜੀ ਆਪਾਂ ਨੂੰ ਕਰਨੀ ਜ਼ਰੂਰੀ ਹੈ, ਕਿਉਂਕਿ ਗੋਭੀ ਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਹੈ ਜਾਂ ਤਾਂ ਬੂਟੇ ਦੇ ਪੱਤੇ ਅੰਦਰ ਨੂੰ ਘੁੰਮ ਜਾਂਦੇ ਨੇ ਜਾਂ ਬੂਟੇ ਦੇ ਪੱਤੇ ਬਾਹਰ ਨੂੰ ਘੁੰਮ ਜਾਂਦੇ ਨੇ, ਹੈ ਨਾ। ਤਾਂ ਕਿਸੇ ਜਗ੍ਹਾ 'ਤੇ ਉਹ ਜ਼ਿੰਕ ਦੀ ਕਮੀ ਆ ਜਾਂਦੀ ਹੈ, ਕਿਸੇ ਜਗ੍ਹਾ 'ਤੇ ਬੋਰੋਨ ਦੀ ਆ ਜਾਂਦੀ, ਕਿਸੇ ਜਗ੍ਹਾ 'ਤੇ ਕੈਲਸ਼ੀਅਮ ਦੀ ਕਮੀ ਆ ਜਾਂਦੀ ਹੈ। ਤਾਂ ਇਹਨਾਂ ਕਮੀਆਂ ਨੂੰ ਦੂਰ ਕਰਨ ਲਈ ਜਦੋਂ ਵੀ ਆਪਣੀ ਗੋਭੀ ਕਰਡ ਸਟੇਜ ਦੇ ਨੇੜੇ ਪਹੁੰਚਣ ਵਾਲੀ ਹੋਵੇ, ਮਤਲਬ ਜਦੋਂ ਛੋਟਾ ਜਿਹਾ ਫੁੱਲ ਪਤਾ ਲੱਗੇ ਕਿ ਹੁਣ ਇਹਨੇ ਦੋ ਚਾਰ ਦਿਨ ਤੱਕ ਛੋਟਾ ਫੁੱਲ ਬਣਾਉਣਾ ਸ਼ੁਰੂ ਕਰ ਦੇਣਾ, ਤਾਂ ਉਸ ਤੋਂ ਕੁਝ ਦਿਨ ਪਹਿਲਾਂ ਤੁਸੀਂ ਕੈਲਸ਼ੀਅਮ, ਬੋਰੋਨ ਅਤੇ ਫੋਸਫੋਰਸ ਹੋ ਗਿਆ ਅਤੇ ਜ਼ਿੰਕ ਹੋ ਗਿਆ, ਇਹਨਾਂ ਦੀਆਂ ਸਪਰੇਆਂ ਕਰਨੀਆਂ। ਲੀਕੁਇਡ ਮਿਲ ਜੇ ਤਾਂ ਬਹੁਤ ਵਧੀਆ ਹੈ, ਅਤੇ ਜੇ ਲੀਕੁਇਡ ਨਹੀਂ ਮਿਲਦੀ ਤਾਂ ਇਹਨਾਂ ਨੂੰ ਅਲੱਗ-ਅਲੱਗ ਵੀ ਕਰ ਸਕਦੇ ਹੋ ਜਾਂ ਲੋਕਲ ਦੁਕਾਨਦਾਰ ਦੀ ਸਲਾਹ ਲੈ ਕੇ ਇਹਨਾਂ ਦਾ ਕੰਬੀਨੇਸ਼ਨ ਬਣਾ ਕੇ ਸਪਰੇਆਂ ਕਰ ਸਕਦੇ ਹੋ। ਇਹਨਾਂ ਸਪਰੇਆਂ ਕਰਨ ਦੇ ਨਾਲ ਤੁਹਾਡੀ ਕੁਆਲਿਟੀ ਬਹੁਤ ਜ਼ਿਆਦਾ ਇੰਪਰੂਵ ਹੁੰਦੀ ਹੈ ਅਤੇ ਤੁਹਾਨੂੰ ਰਿਜ਼ਲਟ ਉਹਦੇ ਬਹੁਤ ਸੋਹਣੇ ਮਿਲਦੇ ਨੇ। ਅਤੇ ਜਦੋਂ ਆਪਾਂ ਇਹਨਾਂ 'ਤੇ ਸਪਰੇਆਂ ਕਰਾਂਗੇ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਹੁਣ ਅਸੀਂ ਆਹ ਸਪਰੇਅ ਦੇ ਉੱਤੇ ਕਰ ਰਹੇ ਹਾਂ ਵੀ ਇਹਦੇ ਕੀ ਸਾਨੂੰ ਨੈਗੇਟਿਵ ਪੁਆਇੰਟ ਮਿਲਦੇ ਨੇ, ਕੀ ਇਹਦੇ ਪੋਜ਼ੀਟਿਵ ਪੁਆਇੰਟ ਮਿਲਦੇ ਨੇ। ਦੇਖੋ, ਫਿਲਹਾਲ ਹੁਣ ਇਸ ਸਟੇਜ 'ਤੇ ਜਦੋਂ ਆਪਣੀ ਗੋਭੀ ਆ, ਇਹਨੂੰ ਟਿਲ ਡੇਟ, ਅੱਜ ਦੀ ਡੇਟ ਤੱਕ ਇੱਕ ਵੀ ਸਪਰੇਅ ਨਹੀਂ ਕੀਤੀ। ਕੱਲ੍ਹ ਤੋਂ ਇਹਨੂੰ ਸਪਰੇਅ ਕਰਾਂਗੇ, ਉਸ ਤੋਂ ਪਿੱਛੋਂ ਨਾਲ ਹੀ ਪਿੱਛੋਂ ਪਾਣੀ ਲਾ ਦਾਂਗੇ ਜੀ। ਆਪਾਂ ਸਪਰੇਅ ਦੇ ਵਿੱਚ ਜ਼ਰੂਰਤ ਮੁਤਾਬਕ ਆਪਾਂ ਇਨਸੈਕਟੀਸਾਈਡ ਯੂਜ਼ ਕਰਨਾ ਹੈ ਜੀ। ਤੁਸੀਂ ਐਮਾਮੈਕਟਨ ਬੈਂਜੂਏਟ ਕਰ ਸਕਦੇ ਜ਼ਰੂਰਤ ਮੁਤਾਬਕ, ਜੇ ਜ਼ਰੂਰਤ ਨਹੀਂ ਹੈਗੀ ਤਾਂ ਬਿਲਕੁਲ ਯੂਜ਼ ਨਹੀਂ ਕਰਨ ਦੀ ਜ਼ਰੂਰਤ ਹੈ। ਹਾਂ, ਫਿਲਹਾਲ ਇੱਕ ਹਲਕਾ ਜਿਹਾ ਫੰਗੀਸਾਈਡ ਤੇ ਨਾਲ ਉਹਦੇ ਉੱਨੀ ਉੱਨੀ ਐਨ ਪੀ ਕੇ ਉੱਨੀ ਉੱਨੀ ਕਰ ਲਓ, ਜਾਂ ਆਈ ਸੀ ਐਲ ਜਿਹੜਾ ਆਪਣਾ ਸਟਾਰਟਰ ਆਉਂਦਾ ਉਹ ਵੀ ਐਨ ਪੀ ਕੇ ਗਿਆਰਾਂ ਛੱਤੀ ਚੌਵੀ, ਇਹਨਾਂ ਦੋਵਾਂ ਚੋਂ ਕੋਈ ਇੱਕ ਸਪਰੇਅ ਦੇ ਨਾਲ ਉਹਦੇ ਫੰਗੀਸਾਈਡ ਦੀ ਸਪਰੇਅ ਤੁਸੀਂ ਇੱਥੇ ਕਰਵਾ ਦਿਓ। ਕੋਸ਼ਿਸ਼ ਇਹ ਕਰੋ ਕਿ ਪਲਾਂਟ ਛੋਟੇ ਆ ਹਾਲੇ, ਤਾਂ ਛੋਟੇ ਪੰਪ ਦੇ ਨਾਲ, ਬੈਟਰੀ ਵਾਲੇ ਦੇ ਨਾਲ ਸਪਰੇਅ ਕੀਤੀ ਜਾਵੇ ਤਾਂ ਰਿਜ਼ਲਟ ਵਧੀਆ ਮਿਲਣਗੇ। ਐਨ ਪੀ ਕੇ ਦੀ ਡੋਜ਼ ਤੁਸੀਂ ਦਸ ਗ੍ਰਾਮ ਤੱਕ ਪ੍ਰਤੀ ਲੀਟਰ ਲੈਣੀ ਹੈ ਜੀ। ਫੰਗੀਸਾਈਡ ਜੇ ਤੁਸੀਂ ਨਾਰਮਲ ਕਾਰਬਨਡਾਈਜ਼ਮ ਜਾਂ ਮੈਨਕੋਜੈਬ ਲੈਣਾ ਹੈ ਤਾਂ ਉਹਦੀ ਡੋਜ਼ ਦੋ ਗ੍ਰਾਮ ਤੱਕ ਲੈਣੀ ਹੈ ਜੀ ਪ੍ਰਤੀ ਲੀਟਰ ਪਾਣੀ ਦੀ। ਮੰਨ ਲਓ ਵੀਹ ਲੀਟਰ ਦਾ ਪੰਪ ਹੈ ਤਾਂ ਤੁਸੀਂ ਦੋ ਸੌ ਗ੍ਰਾਮ ਤੱਕ ਆਪਣਾ ਐਨ ਪੀ ਕੇ ਪਾ ਸਕਦੇ ਹੋ ਅਤੇ ਚਾਲੀ ਗ੍ਰਾਮ ਤੱਕ ਫੰਗੀਸਾਈਡ ਪਾ ਕੇ ਤਾਂ ਇੱਕ ਸਪਰੇਅ ਆਰਾਮ ਦੇ ਨਾਲ ਇਹਨੂੰ ਕਰ ਦਿਓ। ਉਹਦੇ ਨਾਲ ਕਾਫੀ ਹੱਦ ਤੱਕ ਤੁਹਾਡੇ ਬੂਟਿਆਂ ਵਿੱਚ ਇੰਪਰੂਵਮੈਂਟ ਆਉਣੀ ਸ਼ੁਰੂ ਹੋ ਜਾਊਗੀ। ਜੇ ਹਲਕੀ ਫੁਲਕੀ ਕਿਤੇ ਪੱਤਿਆਂ ਦੇ ਉੱਪਰ ਫੰਗਸ ਦੀ ਸ਼ਿਕਾਇਤ ਹੋਈ ਤਾਂ ਉਹ ਵੀ ਦੂਰ ਹੋ ਜਾਊਗੀ। ਇਹਨੂੰ ਇਸ ਚੀਜ਼ ਦਾ ਵੱਲ ਜ਼ਰੂਰ ਦੇਖਦੇ ਰਹਿਣਾ ਕਿ ਇਹਦੇ ਪਿੱਛੇ, ਪੱਤੇ ਦੇ ਪਿੱਛੇ ਹਮੇਸ਼ਾ ਸੁੰਡੀ ਆਂਡੇ ਦਿੰਦੀ ਹੁੰਦੀ ਹੈ, ਅਤੇ ਪੱਤੇ ਦੇ ਪਿੱਛੇ ਜਦੋਂ ਵੀ ਤੁਹਾਨੂੰ ਆਂਡੇ ਦਿਖਣ, ਸੰਤਰੀ ਰੰਗ ਦੇ ਆਂਡੇ ਜ਼ਿਆਦਾਤਰ ਗੋਭੀ ਵਾਲੀ ਸੁੰਡੀ ਦੇ ਹੁੰਦੇ ਨੇ, ਤਾਂ ਉਸੇ ਟਾਈਮ 'ਤੇ ਤੁਸੀਂ ਸਪਰੇਅ ਕਰ ਦੇਣੀ ਹੈ ਜੀ। ਅਤੇ ਸਪਰੇਅ ਉਸ ਟਾਈਮ 'ਤੇ ਤੁਸੀਂ ਸਿਸਟੈਮਿਕ ਕਰਨੀ ਹੈ ਜਿਹੜੀ ਲਗ ਤੋਂ ਦਸ ਤੋਂ ਪੰਦਰਾਂ ਦਿਨ ਜਿਹੜੀ ਸਪਰੇਅ ਅਸਰ ਕਰੇ। ਠੀਕ ਹੈ ਜੀ, ਗੋਭੀ ਬਾਰੇ ਲਗਭਗ ਆਪਣੀ ਜਾਣਕਾਰੀ ਕੰਪਲੀਟ ਹੋ ਗਈ ਜੀ। ਜੇ ਇਸ ਦੇ ਸੰਬੰਧ ਵਿੱਚ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਹਾਂ, ਗੋਭੀ ਦੀ ਲਵਾਈ ਵੇਲੇ ਸੁੱਕੇ ਖੇਤ ਦੇ ਵਿੱਚ ਲਵਾਈ ਨਹੀਂ ਕਰਨੀ, ਖੇਤ ਦੇ ਵਿੱਚ ਪਾਣੀ ਛੱਡ ਕੇ ਲਵਾਈ ਕਰਨੀ। ਇਹ ਸਾਡੀ ਟਰੇਆਂ ਵਾਲੀ ਪਨੀਰੀ ਸੀ ਜੀ, ਇਹਨੂੰ ਅਸੀਂ ਤਾਂ ਸੁੱਕੇ ਖੇਤ 'ਚ ਲਾ ਕੇ ਪਿੱਛੋਂ ਪਾਣੀ ਲਾਤਾ। ਤੁਸੀਂ ਜੇ ਟਰੇ ਵਾਲੀ ਪਨੀਰੀ ਹੈ, ਇੱਧਰ ਥੱਲੇ ਜਿੱਦਾਂ ਰੂਟ ਸਿਸਟਮ ਬਣਿਆ ਵਾ, ਤੁਸੀਂ ਉਹਨੂੰ ਸੁੱਕੇ ਖੇਤ 'ਚ ਲਾ ਕੇ ਪਾਣੀ ਲਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਪਾਣੀ ਉਸੇ ਵੇਲੇ ਲੱਗਣਾ ਚਾਹੀਦਾ। ਤਾਂ ਜੇ ਤੁਹਾਡੀ ਪਨੀਰੀ ਨੰਗੀ ਜੜ੍ਹ ਵਾਲੀ ਹੈ ਤਾਂ ਪਹਿਲਾਂ ਪਾਣੀ ਹੋਊਗਾ, ਨਮੀ ਦੇ ਵਿੱਚ ਤੁਸੀਂ ਗੋਭੀ ਦੀ ਕਾਸ਼ਤ ਕਰਨੀ ਹੈ। ਅੱਗੇ ਵੀ ਤੁਹਾਡੇ ਨਾਲ ਇਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਹੁਣ ਜਦੋਂ ਗੋਡੀ ਗਾਡੀ ਕਰਕੇ ਇਹਨੂੰ ਪਾਣੀ ਲਾ ਕੇ ਕੁਝ ਦਿਨਾਂ ਬਾਅਦ ਜਦੋਂ ਖੇਤ ਦੇ ਵਿੱਚ ਵਧੀਆ ਦਿਖਣੀ ਸ਼ੁਰੂ ਹੋ ਜੂਗੀ, ਤੁਹਾਡੇ ਨਾਲ ਦੁਬਾਰਾ ਵੀਡੀਓ ਬਣਾ ਕੇ ਜਾਣਕਾਰੀ ਸਾਂਝੀ ਕਰਾਂਗੇ ਕਿ ਇਹ ਵਰਾਇਟੀ ਕਿਵੇਂ ਦੀ ਆ ਅਤੇ ਇਹਦੀ ਅੱਗੇ ਦੀ ਪਰਫੋਰਮੈਂਸ ਕਿਵੇਂ ਰਹੀ ਅਤੇ ਕਿਹੜੀਆਂ ਕਿਹੜੀਆਂ ਆਪਾਂ ਇਹ 'ਤੇ ਸਪਰੇਆਂ ਕਰਨੀਆਂ। ਫਿਲਹਾਲ ਗੋਭੀ ਦੇ ਉੱਪਰ ਤੁਸੀਂ ਪਹਿਲੀ ਸਪਰੇਅ ਇਹ ਕਰੋ ਅਤੇ ਕਿਹੋ ਜਿਹੇ ਇਹਦੇ ਰਿਜ਼ਲਟ ਮਿਲਦੇ ਆ ਉਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ ਜੀ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।